ਬਾਈ ਵੀਰੇ ਲੈ ਕੇ ਪਹੁੰਚਿਆ ਮੁਕਤਸਰ ਮੰਡੀ ਦੇ ਘੋੜਾ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ।
ਕਿਹੜਾ ਪਿੰਡ ਹੈ ਜੀ ਆਪਣਾ?
ਆਪਣਾ ਪਿੰਡ ਕਮਾਲ ਵਾਲਾ, ਜ਼ਿਲ੍ਹਾ ਫਾਜ਼ਿਲਕਾ।
ਇੱਧਰ ਹੋ ਜੀ। ਜ਼ਿਲ੍ਹਾ ਫਾਜ਼ਿਲਕਾ ਪੈਂਦਾ ਜੀ ਆਪਣਾ?
ਹਾਂਜੀ ਹਾਂਜੀ।
ਠੀਕ ਹੈ ਜੀ। ਤੇ ਆਪਣਾ ਸਟੱਡ ਫਾਰਮ ਆ ਵੀਰੇ?
ਹਾਂਜੀ ਹਾਂਜੀ।
ਤੇ ਆਪਣੇ ਕੋਲ ਕਿਹੜਾ ਘੋੜਾ ਜੀ?
ਆਪਣੇ ਕੋਲੇ ਆ ਜੀ, ਇਹਦਾ ਨਾਂ ਹੀਰਾ, ਇਹ ਦਿਲਬਾਗ ਮਿੱਡੇ ਵਾਲਾ ਦਾ ਬੱਚਾ ਜੀ, ਸਮੁੰਦਰ ਦਾ ਪੋਤਰਾ ਜੀ।
ਠੀਕ ਹੈ ਜੀ, ਸਮੁੰਦਰ ਦਾ ਪੋਤਾ ਆ ਗਿਆ ਜੀ।
ਹਾਂਜੀ।
ਕਿੰਨੇ ਟਾਈਮ ਦਾ ਹੋ ਗਿਆ ਜੀ ਇਹ?
ਇਹ ਜੀ ਹੋ ਗਿਆ 42 ਮਹੀਨਿਆਂ ਦਾ ਜੀ।
42 ਮਹੀਨਿਆਂ ਦਾ ਹੋ ਗਿਆ ਜੀ।
ਹਾਂਜੀ।
ਹਜੇ ਬਛੇਰਾ ਹੀ ਹੈ ਜੀ?
ਹਾਂਜੀ ਹਾਂਜੀ, ਵਛੇਰਾ, ਦੋ ਦੰਦ ਹਲੇ।
ਠੀਕ ਹੈ ਜੀ। ਤੇ ਕਿੰਨਾ ਕੱਦ ਹੈ ਜੀ ਇਹਦਾ?
ਇਹਦਾ 65 ਪਲੱਸ ਹੈ ਜੀ।
65 ਪਲੱਸ ਕੱਦ ਹੋ ਗਿਆ ਜੀ। ਬਾਕੀ ਹੋਰ ਕਰੂਗਾ ਜੀ ਕੱਦ ਜੀ?
ਹਾਂ ਹਾਂ, ਕੱਦ ਤਾਂ ਕਰੇਗਾ ਜੀ ਹਲੇ।
ਠੀਕ ਹੈ ਜੀ। ਆਪਣੇ ਕੋਲੇ ਹੋਰ ਘੋੜੀਆਂ ਵੀ ਹੁੰਦੀਆਂ ਜੀ?
ਹਾਂਜੀ ਹਾਂਜੀ, ਆਪਣੇ ਕੋਲ ਘੋੜੀਆਂ ਜੀ।
ਠੀਕ ਹੈ ਜੀ। ਇਹਦੀ ਸਟੱਡ ਸਰਵਿਸ ਅਵੇਲੇਬਲ ਹੈ ਜੀ?
ਹਾਂਜੀ ਹਾਂਜੀ।
ਕਿੰਨੀ ਫੀਸ ਹੈ ਜੀ ਇਹਦੀ?
ਇਹਦੀ 11,000 ਰੁਪਏ ਜੀ।
11,000। ਬਾਕੀ ਮੌਕੇ ਤੇ ਕਰ ਲਾਂਗੇ ਮਾਣ ਤਾਨ ਨਾ।
ਹਾਂ, ਚਲ ਜੇ ਦੂਰੋਂ ਆਉਂਦਾ ਭਰਾ ਤੇ ਫਿਰ ਇੰਨਾ ਕੁ ਤਾਂ ਕਰਨਾ ਹੀ ਪਏਗਾ।
ਠੀਕ ਹੈ ਜੀ। ਕਿੰਨੀਆਂ ਘੋੜੀਆਂ ਹੁਣ ਤੱਕ ਮੇਟ ਕਰਾਤੀ ਇਹ ਤੋਂ?
ਇਹਦੇ ਤੋਂ ਲਗਭਗ 30 ਘੋੜੀਆਂ ਮੇਟ ਹੋ ਗਈਆਂ ਹੁਣ।
ਠੀਕ ਹੈ ਜੀ। ਰਿਜ਼ਲਟ ਆਇਆ ਕੋਈ?
ਨਹੀਂ, ਬਸ ਆ 20 ਦਿਨਾਂ ਤੱਕ ਘੋੜੀਆਂ ਤਿਆਰ ਨੇ ਜਿਹੜੀਆਂ ਸੂਣ।
ਠੀਕ ਹੈ ਜੀ। ਤੇ ਅੱਗੇ ਆਪਣੇ ਆ ਘੋੜੀ, ਘੋੜਾ ਬਹੁਤ ਚੰਗਾ ਵੀਰੇ, ਕੰਨ ਕਨੌਤੀ ਦਾ ਬਹੁਤ ਸਾਫ਼ ਆ ਘੋੜਾ। ਬਾਕੀ ਤੁਸੀਂ ਦੇਖ ਸਕਦੇ ਹੋ ਵੀਰੇ, ਹੱਡ ਪੈਰ ਦਾ ਬਹੁਤ ਮਜ਼ਬੂਤ ਆ ਬਾਈ ਘੋੜਾ। ਆਹ ਘੋੜੀ ਕਿੰਨੇ ਟਾਈਮ ਦੀ ਜੀ?
ਇਹ ਜੀ ਦੀ ਉਮਰ ਹੈਗੀ 5 ਸਾਲ।
5 ਸਾਲ, ਠੀਕ ਹੈ ਜੀ। ਗੱਭਣ ਆ ਜੀ?
ਹਾਂਜੀ, ਗੱਭਣ ਹੈ।
ਕਿਹੜੇ ਘੋੜੇ ਤੋਂ ਜੀ?
ਇਹ ਬਤਾਬ ਦਾ ਬੱਚਾ ਹੀ, ਉਹਦੇ ਤੋਂ ਹੈ।
ਠੀਕ ਹੈ ਜੀ। ਤੇ ਆਪਣੇ ਘਰ ਦੀ ਘੋੜੀ ਇਹ?
ਨਹੀਂ, ਆਪਾਂ ਖਰੀਦੀ ਹੋਈ ਹੈ ਜੀ।
ਠੀਕ ਹੈ। ਵੀ ਮੰਨ ਲਓ ਸਾਰੇ ਆਪਣਾ ਸੇਲ ਪਰਚੇਜ ਦਾ ਕੰਮ ਹੈ ਜੀ?
ਸੇਲ ਪਰਚੇਜ ਦਾ, ਹਾਂਜੀ।
ਠੀਕ ਹੈ ਜੀ। ਤੇ ਕਿਹੜੇ ਕਿਹੜੇ ਘੋੜੇ ਤੋਂ ਗੱਭਣ ਆ ਜੀ ਇਹ?
ਇਹ ਬਤਾਬ ਦੇ ਬੱਚੇ ਤੋਂ ਜੀ।
ਠੀਕ ਹੈ ਜੀ। ਕਿੰਨੇ ਟਾਈਮ ਦੀ?
ਇਹ ਹੋ ਗਈ 2 ਮਹੀਨਿਆਂ ਦੀ। ਉਹ ਮਗਰ ਵਛੇਰਾ ਦੇ ਛੋਟਾ।
ਮਗਰ ਬਛੇਰਾ ਵੀਰੇ ਇਹਦੇ।
ਹਾਂ, ਉਹ ਛੋਟਾ।
ਤੇ ਉਹ ਚੰਬਾ ਬਛੇਰਾ ਜੀ?
ਇਹ ਉਹ ਪਰਾਂ ਹਾਂ ਜਿਹੜਾ।
ਠੀਕ ਹੈ ਜੀ। ਹੁਣ ਇਹ ਗੱਭਣ ਹੈ, ਛਿਲੇ 'ਚ ਮੇਟ ਕਰਾਈ ਹੋਈ ਆ?
ਹਾਂ, ਛਿਲੇ ਚ ਮੇਟ ਹੋਈ ਹੋਈ।
ਠੀਕ ਹੈ ਜੀ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 2.5 ਲੱਖ ਰੁਪਈਆ।
2.5 ਲੱਖ ਦੀ ਬਾਈ ਡਿਮਾਂਡ ਕਰ ਰਿਹਾ। ਕੱਦ ਕਿੰਨਾ ਜੀ ਇਹਦਾ?
ਇਹਦਾ 60 ਪਲੱਸ ਹੈ।
60 ਪਲੱਸ ਇਹਦਾ ਕੱਦ ਆ ਬਾਈ। ਨੀਲੀ ਚੰਬੀ ਘੋੜੀ ਆ ਬਹੁਤ ਚੰਗੀ ਤੇ ਹੱਡ ਪੈਰਾਂ ਦੀ ਬਹੁਤ ਮਜ਼ਬੂਤ ਆ ਬਾਈ, ਤੁਸੀਂ ਦੇਖ ਸਕਦੇ ਹੋ, ਹੱਡ ਗੋਡਾ ਬਹੁਤ ਚੰਗਾ, ਸੋਹਣੀ ਆ। ਆ ਦੂਜੇ ਨੰਬਰ ਤੇ ਜੀ ਇਹ ਨੁਕਰੀ ਹੈ ਜੀ?
ਇਹ ਨੁਕਰੀ ਹੈ ਜੀ।
ਇਹ ਕਿਹੜੇ ਘੋੜੇ ਦੀ ਹੈ ਜੀ?
ਇਹ ਪਤਾ ਨਹੀਂ, ਖਰੀਦੀ ਹੈ ਕੋਈ, ਘੋੜੇ ਦਾ ਨਹੀਂ ਪਤਾ।
Unknown ਹੈ।
ਇਹ 4 ਮਹੀਨਿਆਂ ਦੀ ਗੱਭਣ ਹੈ, ਸਮੁੰਦਰ ਦਾ ਬੱਚਾ ਉੱਥੇ ਮੋਹਨਗੜ੍ਹ ਰਾਜਸਥਾਨ ਉਸ ਤੋਂ।
ਠੀਕ ਹੈ ਜੀ, ਗੱਭਣ ਆ 4 ਮਹੀਨਿਆਂ ਦੀ।
4 ਮਹੀਨਿਆਂ ਦੀ।
ਆਪ ਪਤਾ ਨਹੀਂ ਕਿਹੜੇ ਘੋੜੇ ਦੀ ਆ।
ਆਪ ਦਾ ਨਹੀਂ ਪਤਾ ਬਾਈ।
ਆ ਵੀਰੇ ਅਨਨੋਨ ਆ ਵੀਰੇ। ਬਾਈ ਕਹਿੰਦੇ ਵੀ ਜਿਹੜੀ ਘੋੜੀ ਅਨਨੋਨ, ਜਿਹੜੀ ਮੈਨੂੰ ਨਹੀਂ ਪਤਾ ਹੋਊਗਾ ਬਾਈ, ਉਹ ਅਨਨੋਨ ਹੀ ਕਹਿ ਕੇ ਦਵਾਂਗੇ, ਵੀ ਐਂ ਨਹੀਂ ਹੈਗਾ ਵੀ ਕਿਸੇ ਗਲਤ ਘੋੜੇ ਦੀ ਦੱਸਾਂਗੇ। ਤੇ ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 4 ਲੱਖ ਰੁਪਏ।
4 ਲੱਖ ਰੁਪਏ ਦੀ ਡਿਮਾਂਡ ਕਰ ਰਿਹਾ। ਕਿੰਨਾ ਕੱਦ ਜੀ ਇਹਦਾ?
ਇਹਦਾ 59 ਇੰਚ।
59 ਇੰਚ ਕੱਦ ਆ ਬਾਈ ਫੱਟੀ ਵਾਲਾ। ਕਰੋ ਚੈੱਕ ਬਾਈ, ਬਹੁਤ ਸੋਹਣੀ, ਸਪੌਟਲੈਸ ਆ ਵੀਰੇ।
ਨਹੀਂ, ਸਪੌਟ ਹੈ ਮਾੜਾ ਮੋਟਾ ਕਰਨਾ।
ਮਾੜਾ ਮੋਟਾ ਬਾਈ ਕੰਨਾਂ 'ਚ ਹੈਗਾ ਸਪੌਟ। ਬਾਕੀ ਬਾਈ ਬਹੁਤ ਚੰਗੀ ਸੋਹਣੀ ਸੁਨੱਖੀ ਆ ਜੀ। ਆ ਤੀਜੇ ਨੰਬਰ ਵਾਲੀ ਜੀ?
ਇਹ ਖਾਲੀ ਹੈ ਜੀ ਘੋੜੀ।
ਠੀਕ ਹੈ ਜੀ।
ਹਾਂਜੀ।
ਤੇ ਕਿਹੜੇ ਘੋੜੇ ਦੀ ਇਹ ਆਪ?
ਇਹ ਵੀ ਖਰੀਦੀ ਬਾਈ।
ਇਹ ਵੀ ਅਨਨੋਨ ਆ। ਤੇ ਪਤਾ ਹੀ ਇਹ ਪਹਿਲਾਂ ਕਿਵੇਂ ਸੂਈ ਸੂਈ?
ਪਹਿਲਾਂ ਆਪਣੇ ਕੋਲ ਹੀ ਸੂਈ ਇਹਨੇ। ਨੁਕਰੀ ਵਛੇਰੀ ਪਿਛਲੇ ਮੇਲਿਆਂ ਦੀ ਵੇਚ ਕੇ ਗਏ ਆ, ਐਤਕੀ ਵਛੇਰਾ ਹੀ ਨੁਕਰਾਂ ਦੇ ਮਗਰ ਵੇਚਿਆ।
ਠੀਕ ਹੈ ਜੀ।
ਹੁਣ ਖਾਲੀ ਆ ਇਸ ਟਾਈਮ ਇਹ।
ਇਸ ਟਾਈਮ ਖਾਲੀ। ਇਹ ਵੀ ਸੇਲ ਨੂੰ ਆਈ?
ਹਾਂ, ਇਹ ਸੇਲ ਨੂੰ।
ਕਿੰਨੇ ਵੀ ਕੀ ਡਿਮਾਂਡ ਹੈ ਜੀ ਇਹਦੀ?
ਇਹਦਾ 6 ਲੱਖ ਰੁਪਇਆ ਜੀ।
6 ਲੱਖ ਰੁਪਏ ਦਾ ਡਿਮਾਂਡ ਆ। ਕੱਦ ਕਿੰਨਾ ਹੋਊ ਜੀ, 62 ਇੰਚ?
62 ਪਲੱਸ ਹੈ ਜੀ।
62 ਤੋਂ ਬਾਹਰ ਆ ਬਾਈ ਇਹ ਘੋੜੀ, ਬਹੁਤ ਚੰਗੀ ਸੋਹਣੀ ਸੁਨੱਖੀ ਘੋੜੀ ਆ ਵੀਰੇ। ਹੱਡ ਗੋਡੇ ਦੀ ਬਾਈ, ਸਾਰੀ ਜਾਨਵਰ ਹੀ ਬਹੁਤ ਚੰਗੇ ਆ, ਹੱਡ ਗੋਡੇ ਤੇ ਮਜ਼ਬੂਤ ਆ ਬਾਈ ਜਾਨਵਰ। ਤੇ ਆ ਅੱਗੇ ਅੱਗੇ ਕਿਹੜੀ ਆ?
ਇਹ ਵਛੇਰੀ ਆ ਗਈ ਜੀ ਅਰਜਨ ਰੌਲੀ ਵਾਲੇ ਦੀ।
ਅਰਜਨ ਰੌਲੀ ਵਾਲੇ ਦੀ, ਠੀਕ ਹੈ ਜੀ।
ਤੇ ਹਜੇ ਇੱਕ ਬਸ਼ੇਰੀ ਹੋਈ ਹੈ ਜੀ ਇਹ?
ਵਛੇਰੀ ਵਛੇਰੀ ਹੈ।
ਕੀ ਇਹ ਕਿੰਨੇ?
15 ਕੁ ਮਹੀਨਿਆਂ ਦੀ ਹੈ।
15 ਮਹੀਨੇ ਦੀ ਹਜੇ ਬਸ਼ੇਰੀ ਹੈ ਜੀ ਇਹ। ਇਹ ਵੀ ਸੇਲ ਨੂੰ ਹੈ ਜੀ?
ਸੇਲ ਨੂੰ ਜੀ।
ਕੀ ਡਿਮਾਂਡ ਹੈ ਜੀ ਇਹਦੀ?
ਇਹਦਾ 2 ਲੱਖ ਰੁਪਇਆ ਜੀ।
2 ਲੱਖ ਰੁਪਇਆ ਬਾਈ ਇਹਦੀ ਡਿਮਾਂਡ ਕਰਦੇ ਆ। ਕੱਦ ਕੁੱਦ ਬਾਈ ਇਹਦਾ ਵੀ ਬਹੁਤ ਚੰਗਾ ਗਾ ਬਾਈ ਘੋੜੀ ਦਾ। ਤੇ ਬਾਕੀ ਕੰਨ ਕੁੰਨ ਤੁਸੀਂ ਚੈੱਕ ਕਰ ਸਕਦੇ ਹੋ ਵੀਰੇ। ਆਹ ਕਾਲੀ ਜੰਬੀ ਘੋੜੀ ਹੈ ਜੀ?
ਹਾਂਜੀ, ਇਹ ਮਾਰਵਾੜੀ ਆ ਗਈ ਜੀ।
ਮਾਰਵਾੜੀ ਜਾ ਗਈ ਬਾਈ ਘੋੜੀ ਇਹ ਬਹੁਤ ਚੰਗੀ।
ਹਾਂਜੀ,
ਇਹ ਕਿਹੜੇ ਘੋੜੇ ਦੀ ਹੈ ਜੀ, ਪਤਾ ਕੁਛ?
ਇਹ ਹੈਗੀ ਹੈ ਜੀ, ਇਹ ਰਣੀਆਂ ਵਾਲਾ ਦਿਲਬਾਗ ਨੀ ਗਾ, ਉਹਦਾ ਇਹ ਭਵਾਨੀਗੜ੍ਹ ਕੋਲੇ ਵਛੇਰਾ ਖੜਾ ਹੈ, ਦਿਲਦਾਰ ਦਮਦਾਰ, ਉਹਦੀ ਬੱਚੀ ਹੈ ਜੀ ਇਹ।
ਹਾਂਜੀ, ਠੀਕ ਹੈ ਜੀ, ਦਮਦਾ। ਠੀਕ ਹੈ ਜੀ। ਇਹ ਗੱਭਣ ਹੈ ਕਿ ਖਾਲੀ ਹੈ?
ਇਹ ਗੱਭਣ ਹੈ ਜੀ।
ਕਿਹੜੇ ਘੋੜੇ ਤੋਂ ਹੈ ਜੀ?
ਇਹ ਨਾ ਆਪਣੇ ਇੱਥੇ ਝੁਰਨਾ ਆਇਆ ਸੀ ਘੋੜਾ ਬਾਈ ਕੋ ਦੂਜੇ ਕੋਲੇ, ਕਰਾਈ ਵਾਲੇ ਮਲਕੀਤ ਕੋਲੇ, ਉਹਦੇ ਤੋਂ ਹੈ।
ਠੀਕ ਹੈ ਜੀ। ਪਹਿਲਾਂ ਇਹਨੇ ਸੂਆ ਦਿੱਤਾ ਜੀ ਆਪਣੇ ਕੋਲੇ?
ਨਹੀਂ ਨਹੀਂ, ਪਹਿਲਾ ਸੂਆ ਸੁਣਾ ਨੇ।
ਖਰੀਦੀ ਹੋਈ ਆ ਇਹ ਵੀ ਬਾਈਆਂ ਨੇ ਖਰੀਦੀ। ਇਹਦਾ ਕੱਦ ਕਿੰਨਾ ਹੋਊਗਾ ਜੀ?
ਇਹਦਾ ਕਲਰ 58 ਹੀ ਹੈ ਜੀ, 58 ਪਲੱਸ ਹੈ।
58, 58 ਪਲੱਸ ਇਹਦਾ ਕੱਦ ਆ ਬਾਈ।
ਹਾਂ,
ਬਹੁਤ ਚੰਗੀ ਬਸ਼ੇਰੀ ਆ ਬਾਈ ਇਹ। ਹੱਡ ਗੋਡੇ ਦੀ ਬਾਈ, ਸਾਰੇ ਜਾਨਵਰ ਬਹੁਤ ਮਜ਼ਬੂਤ ਆ ਬਾਈ। ਖੁੱਲੇ ਪਿੰਡੇ ਦੀ ਆ ਬਾਈ। ਢਿੱਡ ਢੁੱਡ ਬਹੁਤ ਘੋੜੀ ਦਾ ਹੈਗਾ ਗਾ। ਤੇ ਅੱਗੇ ਆ ਨੁਕਰੀ ਬਸ਼ੇਰੀ ਆ ਜੀ?
ਨੁਕਰੀ ਘੋੜੀ ਹੈ ਜੀ।
ਠੀਕ ਹੈ ਜੀ। ਇਹ ਕਿੰਨੇ ਟਾਈਮ ਦੀ ਹੋ ਗਈ?
ਇਹ ਹੈ ਜੀ 6 6.5 ਸਾਲ ਦੀ।
6 ਸਾਲ ਦੀ ਬਾਈ। ਬਹੁਤ ਵੱਡੀ ਘੋੜੀ ਹੈਗੀ, ਲੰਬੀ ਲੰਬੀ ਬਹੁਤ ਆ, ਬਿੱਟ ਬਾਡੀ ਦੀ।
ਇਹ 63 ਪਲੱਸ ਹੈ ਜੀ।
65 ਪਲੱਸ ਘੋੜੀ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
63 63 ਤੇ ਇਹਦੀ 6.5 ਲੱਖ ਰੁਪਇਆ।
ਇਹਦੀ 6.5 ਲੱਖ ਦੀ ਡਿਮਾਂਡ ਹੈ। ਇਹ ਕਿਹੜੇ ਘੋੜੀ ਦੀ ਹੈ ਆਪਾਂ?
ਇਹ ਵੀ ਖਰੀਦੀ ਆਪਾਂ, ਇਹ ਹਰਿਆਣੇ ਚੋਂ ਖਰੀਦੀ ਹੋਈ ਹੈ ਇਹਦੇ ਬਾਰੇ ਨਾ।
ਇਹ ਵੀ ਅਨਨੋਨ। ਠੀਕ ਹੈ ਜੀ। ਗੱਭਣਾ ਹੀ ਖਾਲੀ ਹੈ ਜੀ?
ਹਾਂ, ਨਹੀਂ, ਹੁਣ ਇਸ ਵਕਤ ਖਾਲੀ ਹੈ।
ਠੀਕ ਹੈ ਜੀ।
ਹਾਂਜੀ
ਇਸ ਵਕਤ ਬਾਈ ਕਹਿੰਦੇ ਖਾਲੀ, ਇਹਦੀ 6 ਲੱਖ ਰੁਪਏ ਡਿਮਾਂਡ ਆ ਬਾਈ। 63 ਪਲੱਸ ਕੱਦ ਆ ਬਾਈ ਇਹ। ਅੱਗੇ ਆ ਘੋੜੀ ਆ ਗਈ ਜੀ।
ਹਾਂਜੀ,
ਇਹ ਕਿਹੜੇ ਦੀ ਹੈ ਜੀ?
ਇਹ ਇਹਦੇ ਬਾਰੇ ਵੀ ਪਤਾ ਨਾ, ਮਾਲ ਸਾਰਾ ਖਰੀਦਿਆ ਹੋਇਆ ਪਾਸਿਓਂ।
ਠੀਕ ਹੈ ਜੀ।
ਹਾਂ, ਇਹ ਹੈ 9 9.5 ਮਹੀਨੇ ਗੱਭਣ।
9.5 ਮਹੀਨੇ ਦੀ ਗੱਭਣਾ। ਕਿਹੜੇ ਘੋੜੇ ਤੋਂ ਉਹ ਵੀ ਨਹੀਂ ਪਤਾ ਜੀ?
ਨਹੀਂ, ਇਹ ਹੈ ਜੀ ਆਹ ਘੋੜਾ ਨਹੀਂ ਆਪਣੇ ਕੋਲ ਖੜਾ ਜਵਾਲਾਮੁਖੀ, ਇਹਦੇ ਹੈਗੇ ਬੱਚੇ ਤੋਂ।
ਠੀਕ ਹੈ ਜੀ। ਜਵਾਲਾਮੁਖੀ ਘੋੜੇ ਦੇ ਬੱਚੇ ਤੋਂ ਬਾਈ ਇਹ ਗੱਭਣ ਆ ਗਈ। 9 ਮਹੀਨੇ ਦੀ, ਨੌਵਾਂ ਲੱਗ ਗਈ।
9, ਹਾਂਜੀ ਹਾਂਜੀ, 10ਵਾਂ ਸ਼ੁਰੂ ਹੈ 9 ਤੋਂ।
9 ਮਹੀਨੇ ਦੀ ਗੱਭਣ ਆ ਬਾਈ ਘੋੜੀ। 10ਵਾਂ ਸ਼ੁਰੂ ਆ ਵੀਰੇ ਇਹਦਾ। ਇਹਦਾ ਹੂ ਕੱਦ ਦੀ ਕਿੰਨਾ? 60
ਮੰਨ ਕੇ ਚੱਲੋ 59 ਪਲੱਸ ਹੈ।
59 ਪਲੱਸ ਆ ਬਾਈ, 60 ਤੋਂ ਥੋੜੀ ਥੱਲੇ ਆ ਗਈ। ਤੇ ਇਹਦੀ ਕੀ ਡਿਮਾਂਡ ਆ ਵੀਰੇ?
ਇਹਦੀ 4 ਲੱਖ ਰੁਪਇਆ ਜੀ।
4 ਲੱਖ ਰੁਪਏ ਦੀ ਡਿਮਾਂਡ ਆ ਵੀਰੇ। ਇਹ ਵੀ ਬਹੁਤ ਚੰਗੀ ਘੋੜੀ ਹੈਗੀ ਬਾਈ। ਤੇ ਆਹ ਬਾਈ ਚੰਬੀ,
ਚੰਬੀ ਗੱਭਣ ਜੀ।
ਇਹ ਗੱਭਣ ਹੈ ਜੀ? ਕਿਹੜੇ ਘੋੜੇ ਤੋਂ ਹੈ?
ਹਾਂਜੀ, ਇਹ ਉਹ ਆਪਣੇ ਘੋੜੇ ਤੋਂ, ਉਸੇ ਤੋਂ ਹੀ ਰਹੇ ਤੋਂ ਜਿਹੜਾ ਸ਼ੁਰੂ ਚ ਆਪਾਂ ਵਿਖਾਇਆ।
ਠੀਕ ਹੈ ਜੀ। ਹੀਰੇ ਘੋੜੇ ਤੋਂ, ਇਹ ਹੀਰੇ ਘੋੜੇ ਤੋਂ, ਬਾਈਆਂ ਦੇ ਘੋੜੇ ਤੋਂ ਇਹ ਗੱਭਣ ਆ। ਇਹ ਕਿੰਨੇ ਮਹੀਨਿਆਂ ਦੀ ਗੱਭਣ ਆ ਜੀ?
ਇਹ ਹੋ ਗਈ ਜੀ 4 ਮਹੀਨਿਆਂ ਦੀ।
ਠੀਕ ਹੈ ਜੀ।
ਹਾਂਜੀ,
ਬਾਕੀ ਇਹਦਾ ਕੱਦ ਕਿੰਨਾ ਜੀ?
ਇਹ 61 ਪਲੱਸ ਹੈ।
61 ਪਲੱਸ ਇਹਦਾ ਕੱਦ ਆ ਬਾਈ। ਕਿਵੇਂ ਸੂਏ ਜੀ ਇਹ?
ਇਹ ਪਿਛਲਾ ਹੁਣ ਹੀ ਇਹਦੇ ਮਗਰ ਵਛੇਰੀ ਸੀ ਬਾਈ ਅਵਤਾਰ ਮਾਨ ਲੈ ਗਿਆ ਲਾਲ ਬਾਈ ਵਾਲਾ।
ਠੀਕ ਹੈ ਜੀ।
ਹਾਂ, ਨੁਕਰੀ ਵਛੇਰੀ ਸੀ ਬਹੁਤ ਚੰਗੀ, ਤਾਂ ਮੇਲੇ ਤੋਂ ਪਹਿਲਾਂ ਹੀ ਮਹੀਨਾ ਕੁ ਦਿੱਤੀ ਬਾਈ ਨੂੰ।
ਨੌਕਰੀ ਬਸ਼ੇਰੀ ਸੀ ਬਾਈ ਕਹਿੰਦੇ। ਆਪਣੇ ਕੋਲ ਹੀ ਹੈ ਜੀ ਇਹ ਘੋੜੀ ਪਹਿਲਾਂ ਤੋਂ?
ਹਾਂਜੀ ਹਾਂਜੀ, ਆਪਣੇ ਕੋਲ ਹੀ ਹੈ।
ਠੀਕ ਹੈ ਜੀ। ਇਹਦੀ ਕੀ ਡਿਮਾਂਡ ਹੈ ਜੀ?
ਇਹਦੀ 2.5 ਲੱਖ ਰੁਪਇਆ ਜੀ।
2.5 ਲੱਖ ਰੁਪਏ ਦੀ ਡਿਮਾਂਡ ਆ ਜੀ। ਬਾਕੀ ਸਾਰੇ ਘੋੜੀਆਂ 'ਚ ਮਾਨਤਾਨ ਹੋ ਜਾਊਗਾ ਜੀ ਆਪਣਾ?
ਹਾਂ, ਮਾਨਤਾਨ ਤਾਂ ਫਿਰ ਜੇ ਕੋਈ ਭਰਾ ਚੱਲ ਕੇ ਆਉਂਦਾ ਤੇ।
ਠੀਕ ਹੈ ਜੀ। ਆਪਣੇ ਹੋਰ ਫਾਰਮ ਤੇ ਵੀ ਹੈਗੇ ਜਾਨਵਰ ਜੀ?
ਹਾਂ, ਨਾ ਘਰੇ ਦੋ ਘੋੜੀਆਂ ਖੜੀਆਂ ਨੇ।
ਦੋ ਘੋੜੀਆਂ ਹੋਰ ਖੜੀਆਂ ਬਾਈ।
ਹਾਂਜੀ
ਹੁੰਦੇ ਆਪਣੇ ਕੋਲ ਸਾਰੇ ਜਾਨਵਰ ਹੀ ਹੁੰਦੇ ਸੇਲ ਪਰਚੇਜ ਵਾਲੇ?
ਹਾਂ ਹਾਂ ਹਾਂ
ਬਾਈ ਕੋਲੇ ਵੀਰੇ ਸਾਰੇ ਜਾਨਵਰ ਹੁੰਦੇ ਆ ਸੇਲ ਪਰਚੇਜ ਵਾਲੇ।
ਤੇ ਚੰਗੇ ਬਾਈ ਦਾ ਕੰਮਕਾਰ ਵੀਰੇ ਵਧੀਆ ਚੱਲਦਾਗਾ। ਤੇ ਵੀਰੇ ਆਪਣੇ ਕੋਲ ਦਰਮਿਆਨੇ ਰੇਟ ਦੀ ਘੋੜੇ ਹੁੰਦੇ ਆ ਵੀਰੇ ਆਪਣੇ ਕੋਲੇ?
ਕਿਵੇਂ?
ਕਿਸ ਕੁ ਰੇਟ, ਕਿੰਨੇ ਕੁ ਰੇਟ ਤੱਕ ਹੁੰਦੇ ਆ ਬਾਈ ਆਪਣੇ ਕੋਲ ਜਾਨਵਰ?
ਜਾਨਵਰ ਤੋਂ ਮੰਨ ਕੇ ਚੱਲ 70-80 ਹਜ਼ਾਰ ਤੋਂ ਲੈ ਕੇ ਆ ਤੁਸੀਂ ਵੇਖ ਹੀ ਲੈਣੇ, ਚੰਗੇ ਨੇ।
ਠੀਕ ਆ ਜੀ। ਸਾਰੇ ਸਾਰੇ ਰੇਟਾਂ ਦੀ ਬਾਈ ਕੋਲੇ ਜਾਨਵਰ ਆ ਗਏ ਵੀਰੇ, ਕਰੋ ਕਨੈਕਟ। ਵੀਰੇ ਆਪਣਾ ਨੰਬਰ ਬੋਲ ਦਿਓ ਜੀ।
94173।
94173।
79383।
79383। ਪਿੰਡ ਜੀ?
ਕਮਾਲ ਵਾਲਾ।
ਠੀਕ ਹੈ ਜੀ, ਜ਼ਿਲ੍ਹਾ?
ਫਾਜ਼ਿਲਕਾ।
ਫਾਜ਼ਿਲਕਾ ਜ਼ਿਲ੍ਹੇ ਤੋਂ। ਕਰੋ ਵੀਰੇ ਬਾਈ ਨਾਲ ਕਨੈਕਟ ਜੀ। ਬਹੁਤ ਚੰਗੇ ਜਾਨਵਰ ਆ ਵੀਰੇ, ਚੰਬੀਆਂ ਘੋੜੀਆਂ ਵੀ ਬਾਈ, ਨੁਕਰੀਆਂ ਵੀ ਆ। ਬਾਕੀ ਬਾਈ ਕੋਲੇ ਆ ਸਟੱਡ ਵਾਸਤੇ ਆ ਵਛੇਰਾ ਗਾ ਬਾਈ, ਕਰੋ ਕਨੈਕਟ ਬਾਈ ਨਾਲ ਸਟੱਡ ਸਰਵਿਸ ਲਈ। ਕਿੰਨੀ ਫੀਸ ਆ ਵੀਰੇ ਇਹਦੀ? ਕਿੰਨੀ ਫੀਸ ਆ ਇਹਦੀ? 11,000 ਬਾਈ ਕਹਿੰਦਾ ਇਹਦੀ ਫੀਸ ਆ ਵੀਰੇ, ਕਰੋ ਕਨੈਕਟ।